ਗੁਰੂ ਪਿਆਰਿਓ, ਸਵਾਲ ਹੈ, ਇਹ ਧਰਤੀ ਕਿਸ ਦੇ ਆਸਰੇ ਟਿਕੀ ਹੋਈ ਹੈ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਅੰਗ ਤੇ ਮਿਲਦਾ ਹੈ। ਪੁਰਾਤਨ ਮਿਥਿਆ ਖਿਆਲ ਹੈ ਕਿ ਧਰਤ ਧਰਤੀ ਨੂੰ ਬਲਦ ਨੇ ਸਿੰਗ ਤੇ ਚੁੱਕਿਆ ਹੋਇਆ ਹੈ। ਗੁਰੂ ਜੀ ਨੇ ਇਸ ਵਿਚਾਰ ਦਾ ਖੰਡਨ ਕੀਤਾ ਹੈ ਤੇ ਸਮਝਾਇਆ ਹੈ ਕਿ ਜੇ ਮੰਨ ਲਈਏ ਕਿ ਬਲਦ ਨੇ ਧਰਤੀ ਨੂੰ ਚੁੱਕਿਆ ਹੋਇਆ ਹੈ ਤਾਂ ਉਹ ਧਰ ਉਹ ਬਲਦ ਵੀ ਕਿਸੇ ਧਰਤੀ 'ਤੇ ਖੜ੍ਹਾ ਹੋਊਗਾ ਅਤੇ ਉਹ ਧਰਤੀ ਵੀ ਕਿਸੇ ਬਲਦ ਦੇ ਆਸਰੇ ਹੋਊ ਅਤੇ ਉਹ ਬਲਦ ਵੀ ਕਿਸੇ ਧਰਤੀ ਦੇ ਆਸਰੇ 'ਤੇ ਖੜ੍ਹਾ ਹੋਊ, ਅਤੇ ਜਮਾਂ ਜੋ ਥੱਲੇ ਬਲਦ ਹੈ ਉਹਨੂੰ ਕਿਸ ਨੇ ਆਸਰਾ ਦਿੱਤਾ ਹੈ? ਗੁਰੂ ਜੀ ਕਹਿੰਦੇ, ਨਹੀਂ ਭਾਈ, ਇਹ ਗਲਤ ਖਿਆਲ ਹੈ। ਧਰਤੀ ਨੂੰ ਕਿਸੇ ਬਲਦ ਨੇ ਨਹੀਂ ਚੁੱਕਿਆ, ਸਗੋਂ ਧਰਤੀ ਇੱਕ ਪਰਮਾਤਮਾ ਦੇ ਬੱਝਵੇਂ ਨਿਯਮ ਵਿੱਚ ਚੱਲ ਰਹੀ ਹੈ। ਇੱਕ ਕਾਨੂੰਨ ਹੈ ਪਰਮਾਤਮਾ ਦਾ, ਧਰਮ ਰੂਪੀ ਬੱਝਵਾਂ ਨਿਯਮ ਹੈ। ਉਸ ਨਿਯਮ ਮੁਤਾਬਕ ਧਰਤੀ ਆਪਣੀ ਜੋ ਧੂਰੀ ਹੈ ਉਹ 'ਤੇ ਚੱਕਰ ਕੱਟ ਰਹੀ ਹੈ, ਸੂਰਜ ਦੇ ਦੁਆਲੇ ਚੱਕਰ ਕੱਟ ਰਹੀ ਹੈ। ਇਸ ਬਾਬਤ ਗੁਰੂ ਜੀ ਤਿੰਨ ਅੰਗ ਤੇ ਸਮਝਾਉਂਦੇ ਹਨ। ਤੌਲ ਧਰਮ ਧੌਲ ਧਰਮ ਦਇਆ ਕਾ ਪੂਤ। ਅਕਾਲ ਪੁਰਖ ਦਾ ਧਰਮ ਰੂਪੀ ਬੱਝਵਾਂ ਨਿਯਮ ਹੀ ਬਲਦ ਹੈ, ਜੋ ਸ੍ਰਿਸ਼ਟੀ ਨੂੰ ਕਾਇਮ ਰੱਖ ਰਿਹਾ ਹੈ। ਇਹ ਧਰਮ ਦਇਆ ਦਾ ਪੁੱਤਰ ਹੈ, ਭਾਵ ਅਕਾਲ ਪੁਰਖ ਨੇ ਆਪਣੀ ਮਿਹਰ ਨਾਲ ਸ੍ਰਿਸ਼ਟੀ ਨੂੰ ਟਿਕਾ ਰੱਖਣ ਲਈ ਧਰਮ ਰੂਪ ਨਿਯਮ ਬਣਾ ਦਿੱਤਾ ਹੈ। ਅਕਾਲ ਪੁਰਖ ਦੇ ਨਿਯਮ ਵਿੱਚ ਧਰਤੀ ਘੁੰਮ ਰਹੀ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਇਸ ਧਰਮ ਨੇ ਆਪਣੀ ਮਰਿਆਦਾ ਅਨੁਸਾਰ ਸੰਤੋਖ ਨੂੰ ਜਨਮ ਦੇ ਦਿੱਤਾ ਹੈ। ਇਹ ਸਾਰਾ ਕਾਰਜ ਵਾਹਿਗੁਰੂ ਆਪ ਕਰ ਰਿਹਾ ਹੈ। ਵਾਹਿਗੁਰੂ ਦੇ ਨਿਯਮ ਮੁਤਾਬਕ ਹੀ ਧਰਤੀ ਆਪਣੀ ਧੂਰੀ 'ਤੇ ਘੁੰਮ ਰਹੀ ਹੈ, ਸੂਰਜ ਦੇ ਦੁਆਲੇ ਘੁੰਮ ਰਹੀ ਹੈ। ਉਸ ਦੇ ਕਾਨੂੰਨ ਮੁਤਾਬਕ, ਉਸ ਦੇ ਹੁਕਮ ਮੁਤਾਬਕ ਹੀ ਇਹ ਸਾਰਾ ਕਾਰਜ ਹੋ ਰਿਹਾ ਹੈ। ਧਰਤੀ ਨੂੰ ਕਿਸੇ ਬਲਦ ਨੇ ਆਪਣੇ ਸਿੰਗ 'ਤੇ ਨਹੀਂ ਚੁੱਕਿਆ ਹੋਇਆ। ਇਹ ਗੱਲ ਗੁਰੂ ਜੀ ਨੇ ਇਸ ਪੌੜੀ ਦੇ ਰਾਹੀਂ ਸਮਝਾਈ ਹੈ।